ਸਤਿ ਸ਼੍ਰੀ ਅਕਾਲ ਪੰਜਾਬੀਓ, ਸਵਾਗਤ ਕਰਦੇ ਹਾਂ ਇੱਕ ਹੋਰ ਨਵੀਂ ਵੀਡੀਓ ਵਿੱਚ। ਕੈਨੇਡਾ ਸਮੇਤ ਦੇਸ਼ਾਂ ਵਿਦੇਸ਼ਾਂ ਦੇ ਵਿੱਚ ਵਸਦੇ ਪੰਜਾਬੀਆਂ ਦੇ ਲਈ ਹੁਣ ਵੱਡੀ ਖਬਰ ਨਿਕਲ ਕੇ ਆ ਰਹੀ ਹੈ। ਜੀ ਹਾਂ, ਜਿਹੜੇ ਵੀ ਪੰਜਾਬੀ ਭਾਰਤੀ ਹੁਣ ਦੁਨੀਆ ਦੇ ਵੱਖ-ਵੱਖ ਦੇਸ਼ਾਂ ਦੇ ਵਿੱਚ, ਜਿੱਥੇ ਕਿ ਕੈਨੇਡਾ, ਅਮਰੀਕਾ ਜਾਂ ਫਿਰ ਦੁਨੀਆ ਦੇ ਯੂਰਪ ਵਰਗੇ ਦੇਸ਼ਾਂ ਦੇ ਵਿੱਚ ਵਸਦੇ ਹਨ ਤੇ ਉਹ ਭਾਰਤ ਆਉਣ ਦੀ ਤਿਆਰੀ ਇਸ ਸਾਲ ਦੇ ਵਿੱਚ ਕਰ ਰਹੇ ਹਨ ਤੇ ਤੁਹਾਨੂੰ ਵੀ ਹੁਣ ਦਿੱਲੀ ਏਅਰਪੋਰਟ ਤੋਂ ਵਾਪਸ ਮੁੜਨਾ ਪੈ ਸਕਦਾ ਹੈ। ਜੀ ਹਾਂ, ਹੁਣ ਭਾਰਤ ਦੀ ਮੋਦੀ ਸਰਕਾਰ ਦੇ ਵੱਲੋਂ ਨਵਾਂ ਫੋਰਨ ਨੈਸ਼ਨਲ ਐਕਟ ਲਾਗੂ ਕਰ ਦਿੱਤਾ ਹੈ, ਜਿਸ ਦੇ ਤਹਿਤ ਹੁਣ ਜੇਕਰ ਤੁਸੀਂ ਕੈਨੇਡਾ, ਅਮਰੀਕਾ ਜਾਂ ਫਿਰ ਕਿਸੇ ਵੀ ਹੋਰ ਦੇਸ਼ ਦੇ ਵਿੱਚ ਰਹਿੰਦੇ ਹੋ, ਬੇਸ਼ੱਕ ਤੁਸੀਂ ਭਾਰਤ ਤੋਂ ਹੀ ਗਏ ਹੋਵੋ ਤੇ ਭਾਰਤ ਤੋਂ ਜਾ ਕੇ ਤੁਸੀਂ ਉੱਥੋਂ ਦੇ ਸਿਟੀਜ਼ਨ ਬਣ ਗਏ ਹੋਵੋ, ਜਿਸ ਤੋਂ ਬਾਅਦ ਕਿ ਤੁਹਾਡੇ ਕੋਲ ਹੁਣ ਕੈਨੇਡਾ, ਅਮਰੀਕਾ ਜਾਂ ਫਿਰ ਇਸ ਤੋਂ ਇਲਾਵਾ ਯੂਰਪ, ਯੂਕੇ ਦੀ ਨੈਸ਼ਨੈਲਿਟੀ ਹੋ ਚੁੱਕੀ ਹੈ ਤੇ ਤੁਹਾਡਾ ਪਾਸਪੋਰਟ ਵੀ ਉੱਥੋਂ ਦਾ ਹੀ ਬਣ ਚੁੱਕਾ ਹੈ ਤੇ ਤੁਸੀਂ ਜੇਕਰ ਹੁਣ ਭਾਰਤ ਦੇ ਵਿੱਚ ਆਉਂਦੇ ਹੋ ਤੇ ਇਮੀਗ੍ਰੇਸ਼ਨ ਅਧਿਕਾਰੀਆਂ ਨੂੰ ਹੁਣ ਹੱਕ ਦੇ ਦਿੱਤੇ ਗਏ ਹਨ ਕਿ ਤੁਹਾਨੂੰ ਉਹ ਵਾਪਸ ਮੋੜ ਸਕਦੇ ਹਨ। ਜੀ ਹਾਂ, ਤੁਹਾਨੂੰ ਦੱਸ ਦਈਏ ਕਿ ਇਹ ਹੁਣ ਨਵਾਂ ਮੋਦੀ ਸਰਕਾਰ ਦੇ ਵੱਲੋਂ ਫੋਰਨ ਨੈਸ਼ਨਲ ਐਕਟ ਲਾਗੂ ਕਰ ਦਿੱਤਾ ਗਿਆ ਹੈ। ਸੋ ਸਤੰਬਰ ਮਹੀਨੇ ਤੋਂ ਇਹ ਹੁਣ ਨੈਸ਼ਨਲ ਐਕਟ ਲਾਗੂ ਵੀ ਹੋ ਜਾਵੇਗਾ, ਜਿਸ ਦੇ ਤਹਿਤ ਹੁਣ ਜੇਕਰ ਕੋਈ ਵੀ ਭਾਰਤੀ ਜਾਂ ਫਿਰ ਵਿਦੇਸ਼ੀ ਭਾਰਤ ਦੇ ਵਿੱਚ ਆਉਣ ਦੀ ਕੋਸ਼ਿਸ਼ ਕਰਦਾ ਹੈ, ਬੇਸ਼ੱਕ ਉਸ ਦੇ ਕੋਲ ਵੀਜ਼ਾ ਵੀ ਵੈਧ ਹੋਵੇ, ਪਰ ਫਿਰ ਵੀ ਉਸ ਦੀ ਐਂਟਰੀ ਡਿਨਾਈ ਕੀਤੀ ਜਾ ਸਕਦੀ ਹੈ। ਜੀ ਹਾਂ, ਤੁਹਾਨੂੰ ਦੱਸ ਦਈਏ ਕਿ ਉਦਾਹਰਨ ਵਜੋਂ ਜਿੱਥੇ ਕਿ ਕੈਨੇਡਾ ਇਮੀਗ੍ਰੇਸ਼ਨ ਵਿਭਾਗ ਦੇ ਵੱਲੋਂ ਪਿਛਲੇ ਦਿਨੀ ਹੀ CBSE ਨੂੰ ਇਹ ਅਧਿਕਾਰ ਦੇ ਦਿੱਤੇ ਗਏ ਸਨ ਕਿ ਉਹ ਕਿਸੇ ਦਾ ਵੀ ਹੁਣ ਵੈਲਿਡ ਵੀਜ਼ਾ ਕੈਂਸਲ ਕਰ ਸਕਦੇ ਹਨ ਤੇ ਏਅਰਪੋਰਟ ਤੋਂ ਵਾਪਸ ਉਸ ਨੂੰ ਮੋੜ ਸਕਦੇ ਹਨ। ਸੋ ਚਾਹੇ ਉਸ ਦੇ ਕੋਲ ਵੈਲਿਡ ਵੀਜ਼ਾ ਵੀ ਹੋਵੇ। ਸੋ ਹੁਣ ਇਹ ਅਧਿਕਾਰ ਭਾਰਤ ਦੇ ਦਿੱਲੀ ਏਅਰਪੋਰਟ ਦੇ ਇਮੀਗ੍ਰੇਸ਼ਨ ਅਧਿਕਾਰੀਆਂ ਸਮੇਤ ਵੱਖ-ਵੱਖ ਇੰਟਰਨੈਸ਼ਨਲ ਏਅਰਪੋਰਟ ਦੇ ਅਧਿਕਾਰੀਆਂ ਨੂੰ ਦੇ ਦਿੱਤੇ ਗਏ ਹਨ, ਜਿਸ ਤੋਂ ਬਾਅਦ ਜੇਕਰ ਤੁਸੀਂ ਹੁਣ ਬੇਸ਼ੱਕ ਇੰਡੀਆ ਦੇ ਰਹਿਣ ਵਾਲੇ ਹੋਵੋ, ਪਰ ਫਿਰ ਵੀ ਤੁਸੀਂ ਕੈਨੇਡਾ ਜਾਂ ਫਿਰ ਅਮਰੀਕਾ ਜਾਂ ਫਿਰ ਬਾਹਰਲੇ ਦੇਸ਼ ਦੇ ਵਿੱਚ ਜਾ ਕੇ ਆਪਣੀ ਨੈਸ਼ਨੈਲਿਟੀ ਉੱਥੋਂ ਦੀ ਲੈ ਲਈ ਹੈ ਤੇ ਤੁਹਾਡਾ ਪਾਸਪੋਰਟ ਵੀ ਉੱਥੇ ਦਾ ਬਣ ਚੁੱਕਾ ਹੈ ਤੇ ਜਿਸ ਤੋਂ ਬਾਅਦ ਤੁਸੀਂ ਹੁਣ ਭਾਰਤ ਦੇ ਵਿੱਚ ਆਉਂਦੇ ਹੋ ਤੇ ਤੁਹਾਨੂੰ ਕਾਫੀ ਜ਼ਿਆਦਾ ਇਮੀਗ੍ਰੇਸ਼ਨ ਅਧਿਕਾਰੀਆਂ ਦੇ ਦੁਆਰਾ ਪੁੱਛਗਿੱਛ ਕੀਤੀ ਜਾ ਸਕਦੀ ਹੈ ਤੇ ਜੇਕਰ ਉਹ ਤੁਹਾਡੀ ਪੁੱਛਗਿੱਛ ਤੋਂ ਸੈਟੀਸਫਾਈ ਨਹੀਂ ਹੁੰਦੇ ਤੇ ਉਹ ਤੁਹਾਡੀ ਐਂਟਰੀ ਡਿਨਾਈ ਕਰ ਸਕਦੇ ਹਨ ਤੇ ਤੁਹਾਨੂੰ ਵਾਪਸ ਦਿੱਲੀ ਏਅਰਪੋਰਟ ਤੋਂ ਮੁੜਨਾ ਪੈ ਸਕਦਾ ਹੈ। ਇਸ ਦਾ ਸਭ ਤੋਂ ਵੱਡਾ ਅਸਰ ਹੁਣ ਕੈਨੇਡਾ ਦੇ ਵਿੱਚ ਵਸਦੇ ਲੱਖਾਂ ਭਾਰਤੀਆਂ ਦੇ ਉੱਤੇ ਪਵੇਗਾ, ਪੰਜਾਬੀਆਂ ਦੇ ਉੱਤੇ ਪਵੇਗਾ, ਕਿਉਂਕਿ ਵੱਡੀ ਗਿਣਤੀ ਦੇ ਵਿੱਚ ਸਭ ਤੋਂ ਵੱਧ ਪੰਜਾਬੀ ਕੈਨੇਡਾ ਵਰਗੇ ਦੇਸ਼ਾਂ ਦੇ ਵਿੱਚ ਹੀ ਵਸਦੇ ਹਨ, ਅਮਰੀਕਾ ਵਰਗੇ ਦੇਸ਼ਾਂ ਦੇ ਵਿੱਚ ਹੀ ਵਸਦੇ ਹਨ। ਸੋ ਪੂਰੀ ਹੁਣ ਪੁੱਛਗਿੱਛ ਹੋਇਆ ਕਰੇਗੀ ਕਿ ਤੁਸੀਂ ਕਿੱਥੇ ਠਹਿਰੋਗੇ ਤੇ ਕਿੰਨੇ ਦਿਨਾਂ ਦੇ ਲਈ ਤੁਸੀਂ ਭਾਰਤ ਦੇ ਵਿੱਚ ਆਏ ਹੋ ਤੇ ਜੇਕਰ ਤੁਸੀਂ ਭਾਰਤ ਦੇ ਵਿੱਚ ਆ ਕੇ ਓਵਰਸਟੇ ਕਰਦੇ ਹੋ ਤੇ ਤੁਹਾਨੂੰ 10,000 ਤੋਂ ਲੈ ਕੇ 5 ਲੱਖ ਤੱਕ ਦਾ ਜੁਰਮਾਨਾ ਵੀ ਲਗਾ ਦਿੱਤਾ ਜਾਵੇਗਾ। ਤੇ ਇਸੇ ਦੇ ਨਾਲ ਹੀ ਜੇਕਰ ਕੋਈ ਵੀ ਭਾਰਤ ਵਿਰੋਧੀ ਪੰਜਾਬੀ ਜਾਂ ਭਾਰਤੀ ਪਾਇਆ ਜਾਂਦਾ ਹੈ ਤੇ ਉਸ ਦੀ ਐਂਟਰੀ ਡਿਨਾਈ ਕਰ ਦਿੱਤੀ ਜਾਵੇਗੀ ਤੇ ਉਸ ਨੂੰ ਭਾਰਤ ਦੇ ਵਿੱਚ ਐਂਟਰੀ ਨਹੀਂ ਦਿੱਤੀ ਜਾਵੇਗੀ ਤੇ ਦਿੱਲੀ ਏਅਰਪੋਰਟ ਤੋਂ ਹੀ ਉਸ ਨੂੰ ਵਾਪਸ ਆਪਣੇ ਦੇਸ਼ ਨੂੰ ਮੁੜਨਾ ਪਵੇਗਾ।